ਅੱਜ ਰੱਖੜੀ ਦੇ ਦਿਨ ਮੂਸੇ ਪਿੰਡ ਵਿੱਚ ਬਹੁਤ ਸਾਰੀਆਂ ਭੈਣਾਂ ਸਿੱਧੂ ਮੂਸੇਵਾਲਾ ਤੇ ਨਿੱਕੇ ਸਿੱਧੂ ਲਈ ਰੱਖੜੀਆਂ ਲੈ ਕੇ ਆਈਆਂ। ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਜਾ ਕੇ ਭੈਣਾਂ ਨੇ ਸਿੱਧੂ ਦੇ ਸਟੈਚੂ ਦੇ ਗੁੱਟ ਤੇ ਰੱਖੜੀ ਬੰਨ੍ਹੀ। ਸਟੈਚੂ ਵਾਲੀ ਜਗ੍ਹਾ ਤੇ ਕੋਈ ਐਸੀ ਥਾਂ ਖਾਲੀ ਨਹੀਂ ਸੀ ਜਿੱਥੇ ਭੈਣਾਂ ਨੇ ਰੱਖੜੀ ਨਾ ਬੰਨ੍ਹੀ ਹੋਵੇ। ਭੈਣਾਂ ਦਾ ਸਿੱਧੂ ਮੂਸੇਵਾਲਾ ਲਈ ਇੰਨਾ ਪਿਆਰ ਦੇਖ ਕੇ ਮਾਤਾ ਚਰਨ ਕੌਰ ਵੀ ਭਾਵੁਕ ਹੋ ਗਏ। ਮਾਤਾ ਚਰਨ ਕੌਰ ਨੇ ਇੱਕ ਭੈਣ ਦੀ ਸਿੱਧੂ ਮੂਸੇਵਾਲੇ ਦੇ ਸਟੈਚੂ ਨੂੰ ਰੱਖੜੀ ਬੰਨ੍ਹਣ ਦੀ ਫੋਟੋ ਵੀ ਸ਼ੇਅਰ ਕੀਤੀ ਤੇ ਨਾਲ ਹੀ ਕਿਹਾ ਕਿ ਕੀ ਲਿਖਾਂ ਪੁੱਤ। ਇਸ ਦੇ ਨਾਲ ਹੀ ਮਾਤਾ ਚਰਨ ਕੌਰ ਨੇ ਇੱਕ ਹੋਰ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਸ਼ੁਭ ਬੇਟਾ, ਅੱਜ ਸਵੇਰ ਤੋਂ ਹੀ ਰੱਖੜੀ ਦੇ ਸੁਨੇਹੇ ਮੈਨੂੰ ਤੁਹਾਡੀਆਂ ਨਿੱਕੀਆਂ ਵੱਡੀਆਂ ਭੈਣਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਤੁਹਾਡੇ ਲਈ ਤੇ ਤੁਹਾਡੇ ਛੋਟੇ ਵੀਰ ਲਈ ਭੇਜੇ ਹਨ। ਤੁਹਾਡੇ ਬਾਅਦ ਵੀ ਤੁਹਾਡੇ ਚਾਹੁਣ ਵਾਲਿਆਂ ਵਿੱਚ ਤੁਹਾਡੇ ਹੋਣ ਦਾ ਅਹਿਸਾਸ ਹੀ ਮੈਨੂੰ ਹਮੇਸ਼ਾ ਹੌਸਲੇ ਵਿੱਚ ਰੱਖਦਾ ਹੈ ਤੇ ਮੈਂ ਅੱਜ ਰੱਖੜੀ ਦੇ ਇਸ ਤਿਉਹਾਰ ਤੇ ਤੁਹਾਡੇ ਤੇ ਤੁਹਾਡੇ ਨਿੱਕੇ ਵੀਰ ਵੱਲੋਂ ਤੁਹਾਡੀਆਂ ਤਮਾਮ ਨਿੱਕੀਆਂ ਵੱਡੀਆਂ ਭੈਣਾਂ ਦੇ ਸਦਾ ਹੱਸਦੇ ਵਸਦੇ ਰਹਿਣ ਦੀ ਅਰਦਾਸ ਕਰਦੀ ਹਾਂ। ਸਾਰੀਆਂ ਬੇਟੀਆਂ ਲਈ ਪਿਆਰ ਤੇ ਦੁਆਵਾਂ।